ਸਾਡਾ ਤਾਂ ਸਿਰਫ ਇੱਕ ਚਿਹਰਾ ਆ ਜਿਹੜਾ ਮੂਹਰੇ ਹੁੰਦਾ ਆ, ਕੰਮ ਜਿਹੜੇ ਆ ਸਾਰੇ ਸੰਗਤ ਦੇ ਪੈਸੇ ਨਾਲ ਹੀ ਕੀਤੇ ਜਾਂਦੇ ਆ। ਅਸੀਂ ਧੰਨਵਾਦ ਕਰਦੇ ਆ ਉਸ ਸੰਗਤ ਦਾ ਜਿਹੜੀ ਮਤਲਬ ਇੰਨੀ ਮਾਇਆ ਸਾਨੂੰ ਭੇਜਦੀ ਆ, ਜਿਹਦੇ ਕਰਕੇ ਸਾਰੇ ਵੱਡੇ ਵੱਡੇ ਕਾਰਜ ਹੋ ਰਹੇ ਨੇ। ਜੇ ਰੱਬ ਨੇ ਤੁਹਾਨੂੰ ਜਨਮ ਦਿੱਤਾ, ਹੱਥ ਪੈਰ ਚੰਗੇ ਦਿੱਤੇ ਆ, ਤੇ ਆਪਾਂ ਨੂੰ ਮਤਲਬ ਵਧੀਆ ਕਰਕੇ ਦਿੱਤੇ ਆ, ਨਹੀਂ ਤਾਂ ਲੰਗੜੇ ਲੁੰਡੇ ਕੋਹੜੀ ਬਥੇਰੇ ਤੁਰੇ ਫਿਰਦੇ ਆ। ਪਰ ਜੇ ਤੁਹਾਨੂੰ ਗੁਰੂ ਨੇ ਕਿਰਪਾ ਕੀਤੀ ਆ ਤਾਂ ਉਹਦਾ ਯਾਰ ਸਹੀ ਇਸਤੇਮਾਲ ਕਰੀਏ। ਇਹ ਜਿੱਦਾਂ ਸੇਵਾ ਸੁਸਾਇਟੀ ਮਤਲਬ ਧਾਰਮਿਕ, ਰਾਜਨੀਤਿਕ ਹਰ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੀ ਆ। 130 ਦੇ ਕਰੀਬ ਜਿਹੜੇ ਮਹੀਨਾਵਾਰ ਰਾਸ਼ਨ ਆ ਆਪਾਂ ਵੰਡਦੇ ਆ ਹਨਾ ਪਰਿਵਾਰਾਂ ਨੂੰ, ਉਹਨਾਂ 'ਚ ਬਹੁਤ ਜ਼ਿਆਦਾ ਲੋੜਵੰਦ ਹੈ, ਜਿਹੜੇ ਵਿਧਵਾ ਭੈਣਾਂ ਬੀਬੀਆਂ ਹਨਾ, ਜਾਂ ਅਪਾਹਿਜ ਜੋੜੇ ਆ ਜਾਂ ਬਜ਼ੁਰਗ ਜੋੜੇ ਆ, ਜਿਨ੍ਹਾਂ ਦਾ ਮਤਲਬ ਕੋਈ ਇਨਕਮ ਦਾ ਸਾਧਨ ਨਹੀਂ ਹੈਗਾ, ਪੂਰੀ ਇਨਕੁਆਰੀ ਕਰਕੇ ਤਸੱਲੀ ਨਾਲ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਆ। ਤੇ ਇਹ ਸਾਰਾ ਜੋ ਯੋਗਦਾਨ ਆ NRI ਵੀਰਾਂ ਦਾ, ਸੰਗਤ ਦਾ ਹਨਾ, ਉਹ ਜਿਹੜੀ ਸਾਨੂੰ ਸੇਵਾ ਭੇਜਦੇ ਆ, ਉਹਨੂੰ ਫਿਰ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ। ਵਰਲਡ ਵਾਈਡ ਜਾਣਨ ਦੀ ਮੈਂ ਮਤਲਬ ਤੁਹਾਡੀ ਗੱਲ ਆ, ਉਹ 'ਚ ਵੱਡਾ ਸ਼੍ਰੇਅ ਨੇ ਪੱਤਰਕਾਰ ਭਾਈਚਾਰੇ ਦਾ ਨਾ, ਮੈਂ ਮਤਲਬ ਉਹਦਾ ਕਦੀ ਵੀ ਕਰਜ਼ ਨਹੀਂ ਭਾਈਚਾਰਾ ਕੋਈ ਖਰੀਦਿਆ ਨਹੀਂ। ਅੱਜ ਕੱਲ੍ਹ ਤਾਂ ਬਹੁਤ ਸੌਖਾ ਹੋ ਗਿਆ ਨਾ, ਸੋਸ਼ਲ ਮੀਡੀਆ ਦਾ ਯੁੱਗ ਆ। ਆਪਾਂ WhatsApp ਤੇ ਮੈਸੇਜ ਛੱਡਦੇ ਆ, ਜਦੋਂ ਉਹ ਫ੍ਰੀ ਹੁੰਦੇ ਆ ਉਹ ਮੈਸੇਜ ਨੂੰ ਦੇਖਦੇ ਆ ਨਾ, ਤੇ ਮੇਰੇ ਮੈਸੇਜ ਹੁੰਦੀ ਆ। ਦੇਖੋ ਇੰਨਾ ਕੁ ਉਹਨਾਂ ਦਾ ਪਿਆਰ ਮੇਰੇ ਨਾਲ ਨਹੀਂ, ਬਾਬਾ ਮਤੀ ਸਾਹਿਬ ਨਾਲ ਆ, ਸਿੰਘਾਂ ਸ਼ਹੀਦਾਂ ਨਾਲ ਆ, ਸਥਾਨ ਨਾਲ ਆ। ਮੈਨੂੰ ਮੈਸੇਜ ਕਰਨ ਦੀ ਬਹੁਤ ਘੱਟ ਲੋੜ ਪੈਂਦੀ, ਕਿਤੇ ਐਮਰਜੈਂਸੀ ਸੇਵਾ ਦੇ ਤੌਰ ਤੇ ਆਏ ਸੀ। ਜਦੋਂ ਆਪਾਂ ਸੇਵਾ 'ਚ ਲੱਗਾਂਗੇ ਤਾਂ ਮੇਰਾ ਖਿਆਲ ਨਹੀਂ ਕੋਈ ਨਸ਼ੇ 'ਚ ਪਊਗਾ। ਪਹਿਲਾਂ ਜਿਹੜੇ ਚਲੋ ਪੈ ਚੁੱਕੇ ਆ ਬੱਚੇ, ਹੁਣ ਉਹਨਾਂ ਦਾ ਤਾਂ ਚਲੋ ਹੱਲ ਹੌਲੀ ਹੌਲੀ ਹੋ ਰਿਹਾ ਨਾ, ਪਰ ਗੁਰਦੁਆਰਾ ਸਾਹਿਬ ਦੀ ਇੱਕ ਵੱਡੀ ਪ੍ਰਾਪਤੀ ਆ ਸਾਡੇ ਡਰੋਲੀ ਕਲਾਂ ਤੇ ਮਤਲਬ ਉੱਥੇ ਨੌਜਵਾਨ ਜੁੜੇ ਰਹਿੰਦੇ ਆ, ਸੰਗਰਾਂਦ ਹੋ ਗਈ, ਹੋਰ ਪ੍ਰੋਗਰਾਮ ਹੋ ਗਏ, ਤੇ ਸੇਵਾ ਭਾਵਨਾ ਨਾਲ ਕੰਮ ਕਰਦੇ ਆ। ਇਸ 'ਚ ਲੋੜ ਪੈਂਦੀ ਆ। ਮਤਲਬ ਵਧੀਆ ਗੱਲ ਆ ਤੁਸੀਂ ਕਹਿ ਰਹੇ ਸਾਨੂੰ, ਪਰ ਮੈਂ ਕਿਸੇ ਨੂੰ ਬਲੇਮ ਨਹੀਂ ਕਰਦਾ। ਦੇਖੋ ਮੈਂ ਤਾਂ ਫਿਰ ਉਹੀ ਗੱਲ ਭਾਜੀ, ਬੁੱਧੀ ਹਰ ਇੱਕ ਬੰਦੇ ਦੀ ਆਪੋ ਆਪਣੀ ਆ। ਹੁਣ ਮਾਨ ਸਰਕਾਰ ਥੋੜੀ ਚਾਹੂਗੀ ਮੇਰੇ ਤੇ ਕਿਚੜ ਡੁੱਲੇ। ਜੇ ਮਾਨ ਸਰਕਾਰ ਬਣੀ ਆ ਤਾਂ ਕੁਝ ਵਧੀਆ ਕਰਨ ਨੂੰ ਬਣੀ ਆ।
Phagwara Bulletin 24 News TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਕੁਲਦੀਪ ਸਿੰਘ ਨੂਰ ਸਵਾਗਤ ਕਰਦਾ ਹਾਂ ਜੀ। ਪ੍ਰੋਗਰਾਮ ਖਾਸ ਚਿਹਰੇ ਤੁਹਾਡੇ ਵਿੱਚ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸ਼ਹੀਦ ਬਾਬਾ ਮਤੀ ਸਾਹਿਬ ਜੀ ਸੇਵਾ ਸੁਸਾਇਟੀ ਡਰੋਲੀ ਕਲਾਂ ਦੁਆਬਾ ਆਦਮਪੁਰ ਜਲੰਧਰ ਦੇ ਮੁੱਖ ਸੇਵਾਦਾਰ ਸਰਦਾਰ ਸੁਖਜੀਤ ਸਿੰਘ ਡਰੋਲੀ ਜੀ ਨਾਲ। ਸਰਦਾਰ ਸਾਹਿਬ, ਤੁਹਾਡਾ ਸਾਡੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਸਾਹਿਬ, ਸੇਵਾ ਸੁਸਾਇਟੀ ਬਹੁਤ ਸਾਰੇ ਕੰਮ ਕਰ ਰਹੀ ਹੈ, ਬਹੁਤ ਸਾਰੇ ਸਮਾਜ ਸੇਵਾ ਦੇ ਕਾਰਜ ਕਰ ਰਹੀ ਹੈ, ਬਹੁਤ ਸਾਰੇ ਗਰੀਬਾਂ ਨੂੰ ਰਾਸ਼ਨ ਵੀ ਦੇ ਰਹੀ ਹੈ, ਮਕਾਨ ਬਣਾ ਕੇ ਦੇ ਰਹੀ ਹੈ, ਬਹੁਤ ਸਾਰੇ ਧਾਰਮਿਕ ਸਥਾਨਾਂ ਦੀ ਸੇਵਾ ਵੀ ਕਰ ਰਹੀ ਹੈ, ਬਲੱਡ ਕੈਂਪ ਵੀ ਲਗਾ ਰਹੀ ਹੈ। ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਸੇਵਾਵਾਂ ਜਿਹੜੀ ਸੁਸਾਇਟੀ ਕਰ ਰਹੀ ਹੈ ਜੀ?
ਹਾਂਜੀ, ਇਹ ਜਿੱਦਾਂ ਸੇਵਾ ਸੁਸਾਇਟੀ ਮਤਲਬ ਧਾਰਮਿਕ, ਰਾਜਨੀਤਿਕ ਹਰ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੀ ਆ। 130 ਦੇ ਕਰੀਬ ਜਿਹੜੇ ਮਹੀਨਾਵਾਰ ਰਾਸ਼ਨ ਆ ਆਪਾਂ ਵੰਡਦੇ ਹਾਂ ਹੈ ਨਾ ਪਰਿਵਾਰਾਂ ਨੂੰ, ਉਹਨਾਂ 'ਚੋਂ ਬਹੁਤ ਜ਼ਿਆਦਾ ਲੋੜਵੰਦ ਹੈ ਜਿਹੜੇ ਵਿਧਵਾ ਭੈਣਾਂ ਬੀਬੀਆਂ ਹੈ ਨਾ, ਜਾਂ ਅਪਾਹਿਜ ਜੋੜੇ ਆ ਜਾਂ ਬਜ਼ੁਰਗ ਜੋੜੇ ਆ, ਜਿਨ੍ਹਾਂ ਦਾ ਮਤਲਬ ਕੋਈ ਇਨਕਮ ਦਾ ਸਾਧਨ ਨਹੀਂ ਹੈਗਾ, ਪੂਰੀ ਇਨਕੁਆਰੀ ਕਰਕੇ ਤਸੱਲੀ ਨਾਲ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਆ। ਅਤੇ ਇਹ ਸਾਰਾ ਜੋ ਯੋਗਦਾਨ ਆ NRI ਵੀਰਾਂ ਦਾ, ਸੰਗਤ ਦਾ ਹੈ ਨਾ, ਉਹ ਜਿਹੜੀ ਸਾਨੂੰ ਸੇਵਾ ਭੇਜਦੇ ਆ ਉਹਨੂੰ ਫਿਰ ਡਿਸਟਰੀਬਿਊਟ ਕੀਤਾ ਜਾਂਦਾ ਹੈ। ਜਿਵੇਂ ਵਿੱਦਿਆ ਦਾ ਖੇਤਰ ਆ, ਬੱਚਿਆਂ ਦੀ ਪੜ੍ਹਾਈ ਲਈ ਫੀਸ ਵਗੈਰਾ ਜਾਂ ਜਮ੍ਹਾਂ ਕਰਾਉਣੀ ਆ ਹੈ ਨਾ, ਅਤੇ ਜਾਂ ਕਿਸੇ ਗਰੀਬ ਲੋੜਵੰਦ ਦਾ ਇਲਾਜ ਆ, ਅਤੇ ਉਹ ਸਾਰੀਆਂ ਸਹੂਲਤਾਂ ਮਤਲਬ ਸੰਗਤ ਦੇ ਸਹਿਯੋਗ ਨਾਲ ਹੀ ਕੀਤੀਆਂ ਜਾਂਦੀਆਂ ਨੇ। ਜਿਵੇਂ ਹੁਣ ਆਪਾਂ ਤਪ ਸਥਾਨ ਬਾਬਾ ਗੰਡਾ ਸਿੰਘ ਜੀ ਦੇ ਸਥਾਨ 'ਤੇ ਤਕਰੀਬਨ 2400 2500 ਸਕੁਅਰ ਫੁੱਟ ਦੇ ਲੈਂਟਰ ਪਾਇਆ, ਉਹ ਸਾਰਾ ਕਾਰਜ ਸੰਗਤ ਦਾ ਹੀ ਹੈ। ਸਾਡਾ ਤਾਂ ਸਿਰਫ ਇੱਕ ਚਿਹਰਾ ਆ ਜਿਹੜਾ ਮੂਹਰੇ ਹੁੰਦਾ ਆ, ਕੰਮ ਜਿਹੜੇ ਆ ਸਾਰੇ ਸੰਗਤ ਦੇ ਪੈਸੇ ਨਾਲ ਹੀ ਕੀਤੇ ਜਾਂਦੇ ਆ। ਅਸੀਂ ਧੰਨਵਾਦ ਕਰਦੇ ਹਾਂ ਉਸ ਸੰਗਤ ਦਾ ਜਿਹੜੀ ਮਤਲਬ ਇੰਨੀ ਮਾਇਆ ਸਾਨੂੰ ਭੇਜਦੀ ਆ, ਜਿਹਦੇ ਕਰਕੇ ਸਾਰੇ ਵੱਡੇ ਵੱਡੇ ਕਾਰਜ ਹੋ ਰਹੇ ਨੇ।
ਸ਼ਹੀਦ ਬਾਬਾ ਮਤੀ ਸੇਵਾ ਸੁਸਾਇਟੀ ਇੱਕ ਜਾਣਿਆ ਪਛਾਣਿਆ ਨਾਮ ਹੈ, ਵਰਲਡ ਵਾਈਡ ਲੋਕ ਇਸ ਸੁਸਾਇਟੀ ਨੂੰ ਜਾਣਦੇ ਨੇ। ਤੇ ਸ਼ਹੀਦ ਬਾਬਾ ਮਤੀ ਜੀ ਦਾ ਕੀ ਇਤਿਹਾਸ ਹੈ?
ਹਾਂਜੀ, ਜਿਹੜੀ ਵਰਲਡ ਵਾਈਡ ਜਾਣਨ ਦੀ ਮੈਂ ਮਤਲਬ ਤੁਹਾਡੀ ਗੱਲ ਆ, ਉਹ 'ਚ ਵੱਡਾ ਸ਼੍ਰੇਅ ਪੱਤਰਕਾਰ ਭਾਈਚਾਰੇ ਦਾ ਆ, ਕਿਉਂਕਿ ਇਹ ਪੱਤਰਕਾਰ ਭਾਈਚਾਰਾ ਕੋਈ ਖਰੀਦਿਆ ਹੋਇਆ ਨਹੀਂ ਹੈਗਾ। ਮਤਲਬ ਇਹ ਬਿਲਕੁਲ ਨਿਸ਼ਕਾਮੀ, ਮਤਲਬ ਪੱਤਰਕਾਰ ਭਾਈਚਾਰੇ ਨੇ ਇੰਨਾ ਕੁ ਸਾਥ ਦਿੱਤਾ ਨਾ, ਮੈਂ ਮਤਲਬ ਉਹਦਾ ਕਦੀ ਵੀ ਕਰਜ਼ ਨਹੀਂ ਦੇ ਸਕਦਾ। ਅਤੇ ਸ਼ਹੀਦ ਬਾਬਾ ਮਤੀ ਸਾਹਿਬ ਜੀ ਦਾ ਜਿਹੜਾ ਇਤਿਹਾਸ ਆ, ਮਤਲਬ ਜਿੱਦਾਂ ਸਾਡੇ ਬਜ਼ੁਰਗ ਦੱਸਦੇ ਆ ਵੀ ਇਹ ਗੁਰੂ ਨਾਨਕ ਦੇਵ ਜੀ ਤੋਂ ਵੀ ਪਹਿਲਾਂ ਦੇ, ਜਾਣੀ ਕੋਈ ਹਿੰਦੂ ਅਤੇ ਉਦੋਂ ਉਸ ਟਾਈਮ ਮੁਸਲਮਾਨ ਹੁੰਦੇ ਸੀ। ਇਹ ਆਪਣੀ ਬਰਾਦਰੀ ਦੇ ਇੱਕ ਰਾਜੇ ਸੀਗੇ ਅਤੇ ਇਹਨਾਂ ਦਾ ਜਨਮ ਹਾਲਟੇ ਬਡਲੇ ਪਿੰਡ 'ਚ ਹੋਇਆ ਸੀਗਾ। ਅਤੇ ਮਤਲਬ ਜਿੱਦਾਂ ਹੁਣ ਮਹਾਰਾਜ ਦਾ ਪ੍ਰਕਾਸ਼ ਹੋਇਆ ਗੁਰੂ ਨਾਨਕ ਸਾਹਿਬ ਦਾ, ਬਾਅਦ 'ਚ ਹੈ ਨਾ ਹਿੰਦੂ ਸਿੱਖ ਬਣੇ, ਅਤੇ ਉਸ ਹੁਣ ਮਹਾਰਾਜ ਦਾ ਉੱਥੇ ਪ੍ਰਕਾਸ਼ ਹੈ, ਚੰਗੇ ਅਖੰਡ ਪਾਠ ਸਾਹਿਬ ਚੱਲਦੇ ਆ। ਅਤੇ ਇਹ ਜਿੱਦਾਂ ਹਿੰਦੂ ਬਰਾਦਰੀ ਦੇ ਇੱਕ ਰਾਜੇ ਸੀਗੇ ਤਾਂ ਆਪਣੀ ਗਊ ਅਤੇ ਗਰੀਬ ਦੀ ਰੱਖਿਆ ਲਈ ਇਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸੀ। ਹਾਂਜੀ।
ਇੱਕ ਬਹੁਤ ਵੱਡੀ ਮਾਨਤਾ ਇਹਨਾਂ ਨੂੰ ਦਿੱਤੀ ਜਾਂਦੀ ਹੈ, ਤੇ ਤੁਸੀਂ ਕਿਵੇਂ ਸੋਚਿਆ ਕਿ ਇੰਨੇ ਵੱਡੇ ਕੌਮ ਦੇ ਸ਼ਹੀਦ ਦੇ ਨਾਮ ਦੇ ਉੱਪਰ ਅਸੀਂ ਆਪਣੀ ਸੁਸਾਇਟੀ ਦਾ ਨਾਮ ਰੱਖੀਏ ਤਾਂ ਜੋ ਲੋਕ ਜਾਣ ਸਕਣ?
ਦੇਖੋ, ਇਹ ਮੇਰੀ ਸੋਚ ਤਾਂ ਨਹੀਂ ਸੀ, ਐਵੇਂ ਝੂਠ ਮਾਰਾਂ। ਅਤੇ ਇਹ ਜਿਹੜੇ ਸਾਡੇ ਮੁੰਡੇ ਨੌਜਵਾਨ ਆ, ਮਤਲਬ NRI ਵੀਰ ਆ, ਜਿਹੜੇ ਡਰੋਲੀ ਪਿੰਡ ਦੇ ਆ ਜਾਂ ਆਲੇ ਦੁਆਲੇ ਪਧਿਆਣੇ ਨਗਰ ਦੇ ਆ ਹੈ ਨਾ, ਉਹ ਜਿਹੜੇ ਬਾਹਰ ਗਏ ਆ, ਮੇਰੇ ਤੋਂ ਪਹਿਲਾਂ ਸੁਸਾਇਟੀ ਚੱਲਦੀ, ਕਾਫੀ ਲੰਬੇ ਸਮੇਂ ਤੋਂ ਸੁਸਾਇਟੀ ਚੱਲਦੀ ਆ। ਮੈਨੂੰ ਤਕਰੀਬਨ 4 ਜਾਂ 4.5 ਸਾਲ ਹੋਏ ਆ ਹੈ ਨਾ ਸੁਸਾਇਟੀ 'ਚ ਚਲੋ ਸੇਵਾ ਨਿਭਾਉਂਦੇ ਨੂੰ। ਉਹ ਤੋਂ ਪਹਿਲਾਂ ਵੀ ਸੁਸਾਇਟੀ ਚੱਲਦੀ ਸੀ। ਅਤੇ ਜਿੱਦਾਂ ਜਿੱਦਾਂ ਉਹ ਸਿੰਘ ਬਾਹਰ ਚਲ ਗਏ, ਉਹ ਗਾਹਾਂ ਗਾਹਾਂ ਚਲੋ ਆਪਣੇ ਮਤਲਬ ਯਾਰਾਂ ਦੋਸਤਾਂ ਨੂੰ ਗਾਹਾਂ ਗਾਹਾਂ ਜ਼ਿੰਮੇਵਾਰੀ ਦਿੰਦੇ ਰਹੇ, ਅਤੇ ਹੁਣ ਜ਼ਿੰਮੇਵਾਰੀ ਮੇਰੇ ਕੋਲ ਆਈ ਆ। ਇਹਦਾ ਵੱਡਾ ਫੈਲਾਅ ਹੋਣ ਦਾ ਮੁੱਖ ਕਾਰਨ ਇਹ ਆ ਕਿ ਪੱਤਰਕਾਰ ਭਾਈਚਾਰੇ ਨੇ ਬਹੁਤ ਸਾਥ ਦਿੱਤਾ ਸਾਡਾ, ਕਿਉਂਕਿ ਬਹੁਤ ਦੂਰ ਦੂਰ ਤੱਕ ਖਬਰਾਂ ਫੈਲ ਰਹੀਆਂ। ਹੁਣ ਸੰਗਤ ਸਾਡੇ ਨਾਲ ਕਾਫੀ ਜੁੜ ਰਹੀ ਆ ਅਤੇ ਗਾਹਾਂ ਗਾਹਾਂ ਦਾਨ ਵੱਧ ਰਿਹਾ ਵਾ ਹੈ ਨਾ। ਅਤੇ ਹੁਣ ਮੈਂ ਤੁਹਾਡਾ ਹੀ ਧੰਨਵਾਦ ਕਰ ਸਕਦਾ ਨਾ, ਇਹ ਤੁਹਾਡਾ ਹੀ ਯੋਗਦਾਨ ਆ ਸਾਰਾ ਇਸ ਸੁਸਾਇਟੀ ਨੂੰ ਫੈਲਾਉਣ 'ਚ।
ਜੀ ਜੀ।
ਹਾਂਜੀ।
ਤੇ ਕਿੰਨੇ ਸੁਸਾਇਟੀ ਦੇ ਮੈਂਬਰ ਹੈਗੇ ਆ, ਕਿੰਨੇ ਅਹੁਦੇਦਾਰ ਹੈਗੇ ਆ, ਕਿਹੜੀਆਂ-ਕਿਹੜੀਆਂ ਸੇਵਾਵਾਂ ਉਹ ਕਰ ਰਹੇ ਨੇ, ਕਿਉਂਕਿ ਨਿਸ਼ਕਾਮ ਸੇਵਾ ਹੀ ਸਾਰੇ ਕਰ ਰਹੇ ਨੇ, ਤੇ ਕਿੰਨੇ ਕੁ ਹੈਗੇ ਨੇ?
ਜਿਹੜੀ ਇੱਥੇ ਮੁੱਖ ਮੈਂਬਰ ਆ ਉਹ ਤਕਰੀਬਨ 7-8 ਆ ਜਿਹੜੇ ਮੁੱਖ ਮੈਂਬਰ, ਜਿੱਦਾਂ ਪ੍ਰਧਾਨ ਸਾਹਿਬ ਹੋ ਗਏ, ਸੈਕਟਰੀ ਸਾਹਿਬ ਹੋ ਗਏ, ਹੈ ਨਾ, ਤੇ 10 ਸੇਵਾਦਾਰ ਹੋ ਗਿਆ, ਹੋਰ ਮੈਂਬਰ ਸਾਹਿਬਾਨ ਆ, ਤੇ ਉਹ ਇੱਥੇ 10 ਕੁ ਆ। ਬਾਕੀ ਸਾਰੇ ਮੁੰਡੇ ਸਾਡੇ ਬਾਹਰ ਆ, ਹੈ ਨਾ, ਅਮਰੀਕਾ, ਕੈਨੇਡਾ, ਮਤਲਬ ਉੱਥੇ ਹੀ ਆ ਸਾਰੇ ਬੈਠੇ। ਤੇ ਜਿਹੜੀ ਬਾਕੀ ਸੇਵਾਦਾਰ ਵਲੰਟੀਅਰ ਆ ਉਹ ਹੈਗਾ 100-150 ਦੇ ਕਰੀਬ, ਜਿਹੜੇ ਮਤਲਬ ਸਮੇਂ-ਸਮੇਂ ਤੇ ਸਾਡੇ ਨਾਲ ਖੜ੍ਹਦੇ ਆ, ਜਾਂਦੇ ਆ, ਰਾਸ਼ਨ ਵੰਡਣ ਜਾਂਦੇ ਆ, ਤੇ ਉਹਨਾਂ ਦਾ ਬਹੁਤ ਯੋਗਦਾਨ ਆ।
ਫਿਰ ਜਦੋਂ ਤੁਸੀਂ ਉਹ ਜਿਹੜੇ ਵਲੰਟੀਅਰ ਬਾਹਰ ਹੈਗੇ ਆ, ਅਮਰੀਕਾ, ਕੈਨੇਡਾ, ਫੋਰਨ ਕੰਟਰੀਆਂ ਦੇ ਵਿੱਚ ਹੈਗੇ ਨੇ, ਉਹਨਾਂ ਤੱਕ ਜਿਹੜਾ ਮੈਸੇਜ ਹੈਗਾ ਉਹ ਤੁਸੀਂ ਕਿਸ ਤਰ੍ਹਾਂ ਲਗਾਉਂਦੇ ਹੋ ਕਿ ਉਹਨਾਂ ਨੂੰ, ਕਿਉਂਕਿ ਇੱਧਰ ਆਪਣੇ 12 ਘੰਟੇ ਦਾ, ਕਿਸੇ 10 ਘੰਟੇ ਦਾ, 8 ਘੰਟੇ ਦਾ ਫਰਕ ਹੈਗਾ, ਉਹ ਮੈਸੇਜ ਕਿਸ ਤਰ੍ਹਾਂ ਤੁਸੀਂ ਉਹਨਾਂ ਤੱਕ ਪਹੁੰਚਾਉਂਦੇ ਹੋ? ਕੀ ਤਰੀਕਾ ਹੈਗਾ, ਕੀ ਸਾਧਨ ਹੈਗਾ?
ਨਹੀਂ, ਅੱਜ ਕੱਲ੍ਹ ਤਾਂ ਬਹੁਤ ਸੌਖਾ ਹੋ ਗਿਆ ਨਾ, ਸੋਸ਼ਲ ਮੀਡੀਆ ਦਾ ਯੁੱਗ ਆ। ਆਪਾਂ WhatsApp 'ਤੇ ਮੈਸੇਜ ਛੱਡਦੇ ਹਾਂ, ਜਦੋਂ ਉਹ ਫ੍ਰੀ ਹੁੰਦੇ ਆ ਉਹ ਮੈਸੇਜ ਨੂੰ ਦੇਖਦੇ ਆ, ਹੈ ਨਾ, ਤੇ ਮੇਰੇ ਮੈਸੇਜ ਛੱਡਣ ਤੋਂ ਪਹਿਲਾਂ ਹੀ ਮਤਲਬ ਮਾਇਆ ਅਕਾਊਂਟ 'ਚ ਆਈ ਓ ਹੁੰਦੀ ਆ। ਦੇਖੋ, ਇੰਨਾ ਕੁ ਉਹਨਾਂ ਦਾ ਪਿਆਰ ਮੇਰੇ ਨਾਲ ਨਹੀਂ, ਬਾਬਾ ਮਤੀ ਸਾਹਿਬ ਨਾਲ ਆ, ਸਿੰਘਾਂ ਸ਼ਹੀਦਾਂ ਨਾਲ ਆ, ਸਥਾਨ ਨਾਲ ਆ। ਮੈਨੂੰ ਮੈਸੇਜ ਕਰਨ ਦੀ ਬਹੁਤ ਘੱਟ ਲੋੜ ਪੈਂਦੀ, ਕਿਤੇ ਐਮਰਜੈਂਸੀ ਕੇਸ 'ਚ ਲੋੜ ਪੈਂਦੀ ਆ। ਔਰ ਤੁਸੀਂ ਯਕੀਨ ਮੰਨਿਓ, ਮੈਂ ਕਹਿੰਦਾ ਵੀ ਚਲੋ ਦੁਆਬੇ ਇਲਾਕੇ 'ਚ ਇਹੋ ਇੱਕ ਇਹੋ ਜਿਹੀ ਸੰਸਥਾ ਆ ਜਿਹਨੇ ਕਦੀ ਵੀ ਪਹਿਲਾਂ ਮੰਗ ਨਹੀਂ ਕੀਤੀ ਪਿਆ ਬੰਦੇ ਦਾ ਇਲਾਜ ਕਰਾਉਣਾ ਆ ਪੈਸੇ ਦਿਓ ਜੀ, ਆਹ ਰਾਸ਼ਨ ਦੇਣਾ ਆ ਜੀ ਪੈਸੇ ਦਿਓ ਜੀ। ਮਤਲਬ ਕਿ ਕੰਮ ਕਰਕੇ ਹੀ ਪੋਸਟ ਪਾਈ ਜਾਂਦੀ ਆ ਕਿ ਆਹ ਕੰਮ ਸੁਸਾਇਟੀ ਨੇ ਕਰ ਦਿੱਤਾ। ਮਾਇਆ ਕਿੱਧਰੋਂ ਆਉਂਦੀ ਆ ਕੋਈ ਪਤਾ ਨਹੀਂ। ਜਿੰਨੇ ਵੀ ਮੁੰਡੇ ਪੈਸੇ ਭੇਜਦੇ, ਕਦੀ ਵੀ ਉਹਨਾਂ ਨੇ ਕਿਹਾ ਨਹੀਂ ਸਾਡਾ ਨਾਂ ਲਿਓ, ਅਸੀਂ 10,000 ਭੇਜਿਆ, ਅਸੀਂ 10 ਲੱਖ ਭੇਜਿਆ। ਸਾਰਾ ਗੁਪਤ ਦਾਨ ਆਉਂਦਾ, ਉਹਦੀ ਬਕਾਇਦਾ ਪਰਚੀ ਕੱਟੀ ਜਾਂਦੀ ਆ, ਔਨ ਰਿਕਾਰਡ ਮੇਰੇ ਕੋਲ ਸਾਰਾ ਹਿਸਾਬ ਹੈਗਾ। ਜਿੰਨਾ ਚਿਰ ਮੈਂ ਮਤਲਬ ਜਿਹੜਾ ਕਰ ਰਿਹਾ ਕੰਮ ਉਹਦਾ ਜਵਾਬਦੇਹ ਮੈਂ ਹੈਗਾ, ਤੇ ਬਾਕੀ ਸੰਗਤ ਮਹਾਰਾਜ ਗੁਰੂ ਸਾਹਿਬ ਜਾਣਦੇ ਹੀ ਆ, ਹੈ ਨਾ।
ਕਿਹੜੀਆਂ-ਕਿਹੜੀਆਂ ਸੇਵਾਵਾਂ ਤੁਸੀਂ ਕਰ ਰਹੇ ਹੋ? ਕਿਉਂਕਿ ਬਹੁਤ ਸਾਰੀਆਂ ਸੇਵਾਵਾਂ ਤਾਂ ਅਕਸਰ ਆਮ ਹੀ ਦੇਖਣ ਨੂੰ ਤੁਹਾਡੀਆਂ ਮਿਲ ਜਾਂਦੀਆਂ ਨੇ, ਤੇ ਕੋਈ ਵਿਸਥਾਰ ਪੂਰਵਕ ਦੱਸੋ ਕਿ ਕਦੋਂ ਖੂਨਦਾਨ ਲਗਾਇਆ ਜਾਂਦਾ ਕੈਂਪ, ਜਾਂ ਰਾਸ਼ਨ ਕਦੋਂ ਦਿੱਤਾ ਜਾਂਦਾ ਹੈ, ਇਮਾਰਤਾਂ ਦਾ ਜਿਹੜਾ ਤੁਸੀਂ ਬਣਾਉਂਦੇ ਹੋ ਕੋਈ ਗਰੀਬ ਨਾਲ, ਉਹ ਕਦੋਂ ਕੀਤਾ ਜਾਂਦਾ, ਸਾਰਾ ਵਿਸਥਾਰ ਦੇ ਵਿੱਚ ਦੱਸੋ ਜਰਾ।
ਦੇਖੋ, ਇਹ ਤਾਂ ਹੈ ਨਾ ਇੱਕ ਰਿਕੁਆਇਰਮੈਂਟ ਦੇ ਉੱਪਰ ਆ ਜਾਂਦਾ, ਵੀ ਜਿੱਦਾਂ ਸੰਗਤ ਦੀ ਸਾਨੂੰ ਹੁਣ ਡਿਮਾਂਡ ਆਉਂਦੀ ਆ, ਕੋਈ ਵੀ ਮਤਲਬ ਮੁਸ਼ਕਲ ਸੰਗਤ ਨੂੰ ਆਈ ਆ, ਉਹਦੇ ਹਿਸਾਬ ਨਾਲ ਆਪਾਂ ਕਰਦੇ ਆ। ਜਿੱਦਾਂ ਰਾਸ਼ਨ ਆ ਮਹੀਨੇ ਦਾ, ਉਹ 1 ਤੋਂ 10 ਤਰੀਕ ਦੇ ਵਿੱਚ ਵਿੱਚ ਦੇਣ ਦੀ ਕੋਸ਼ਿਸ਼ ਕਰ, ਮਤਲਬ ਜਿਸ ਹਿਸਾਬ ਨਾਲ ਸਾਨੂੰ ਦਸਵੰਧ ਆ ਜਾਂਦਾ ਆ ਬਾਹਰੋਂ, ਕਿਉਂਕਿ ਜਦੋਂ ਬਾਹਰੋਂ ਮੁੰਡਿਆਂ ਨੂੰ ਤਨਖਾਹ ਮਿਲਦੀ, ਉਹ ਆਪਣਾ ਦਸਵੰਧ ਜ਼ਰੂਰ ਕੱਢਦੇ ਆ ਤੇ ਉਹ ਸਾਨੂੰ ਭੇਜਦੇ ਆ। ਤੇ ਜਦੋਂ ਸਾਨੂੰ ਦਸਵੰਧ ਆ ਜਾਂਦਾ, ਉਹਦੇ ਹਿਸਾਬ ਨਾਲ ਆਪਾਂ ਮਤਲਬ ਆਪਣੇ ਕੰਟੀਨਿਊ ਕੰਮ ਕਰਦੇ ਆ। ਜਿੱਦਾਂ ਹੁਣ ਰੁੱਖ ਲਗਾਉਣਾ ਹੋ ਗਿਆ, ਹੈ ਨਾ, ਮਤਲਬ ਮਕਾਨ ਬਣਾਏ ਆ ਜਾਂ ਚੱਲ ਵੀ ਰਹੇ ਆ, ਤੇ ਜਿੱਦਾਂ ਰਾਸ਼ਨ ਦੇਣਾ ਹੋ ਗਿਆ, ਫੀਸਾਂ, ਇਲਾਜ, ਮਤਲਬ ਕੋਈ ਵੀ ਕੰਮ ਐਸਾ ਜਿਹੜਾ ਸੇਵਾ ਸੁਸਾਇਟੀ ਨੇ ਨਹੀਂ ਛੱਡਿਆ। ਖੂਨਦਾਨ ਕੈਂਪ ਸਾਡੇ ਮਤਲਬ ਤਿੰਨ ਵੱਡੇ ਹੁੰਦੇ ਆ, ਇੱਕ ਬਾਬਾ ਮਤੀ ਸਾਹਿਬ ਦਾ ਸ਼ਹੀਦੀ ਦਿਹਾੜਾ ਹੋ ਗਿਆ, ਇੱਕ ਵਿਸਾਖੀ ਹੋ ਗਈ, ਇੱਕ ਹੁਣ ਸਾਡਾ 15 ਜੁਲਾਈ ਨੂੰ ਬਡਲੇ ਪਿੰਡ 'ਚ ਖੂਨਦਾਨ ਕੈਂਪ ਸਾਲਾਨਾ ਹੀ ਹੁੰਦਾ ਆ। ਬਾਬਾ ਜੀ ਦਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਆ, ਤੇ ਉਹਦੇ ਸੰਬੰਧ ਵਿੱਚ ਵੀ ਖੂਨਦਾਨ ਕੈਂਪ ਆ, ਬੂਟਿਆਂ ਦਾ ਲੰਗਰ ਆ ਤੇ ਠੰਡੇ ਦਾ ਲੰਗਰ ਆ। ਰਾਗੀ ਜਥੇ ਵੀ ਸਾਰੀ ਸੁਸਾਇਟੀ ਵੱਲੋਂ ਕੀਤੇ ਆ, ਹਨਾ, ਤੇ ਉਹ ਵੀ ਪ੍ਰਬੰਧ ਸਾਰਾ ਸੁਸਾਇਟੀ ਵੱਲੋਂ ਕੀਤਾ ਜਾਂਦਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ, ਕਿਉਂਕਿ ਗੁਰਦੁਆਰਾ ਸ਼ਹੀਦ ਬਾਬਾ ਮਦੀ ਡਰੋਲੀ ਕਲਾਂ ਪ੍ਰਬੰਧਕ ਕਮੇਟੀ ਅਲੱਗ ਆ ਤੇ ਬਡਲੇ ਪਿੰਡ 'ਚ ਪ੍ਰਬੰਧਕ ਕਮੇਟੀ ਉਹਨਾਂ ਦੀ ਅਲੱਗ ਆ, ਹਨਾ। ਪਰ ਕੰਮ ਜਿਹੜੇ ਆ ਇਹ ਸਾਰੇ ਇਕੱਠੇ ਹੋ ਕੇ ਕਰਦੇ ਆ। ਕੋਈ ਵੀ ਕਾਰਜ ਆ ਪਿੰਡ ਦਾ ਹੋਵੇ ਜਾਂ ਦਾ, ਸਾਰੇ ਰਲ ਮਿਲ ਕੇ ਹੀ ਕਰਦੇ ਆ, ਇੱਕ ਦੂਜੇ ਦੀ ਸਲਾਹ ਨਾਲ ਕਰਦੇ ਆ, ਤੇ ਬਹੁਤ ਧੰਨਵਾਦ ਹੈ ਸਾਰਿਆਂ ਦਾ। ਹਾਂਜੀ।
ਪਿੰਡਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਮਿਲ ਰਿਹਾ ਤੁਹਾਨੂੰ? ਨੌਜਵਾਨ ਕਿਹੋ ਜਿਹਾ ਉਤਸ਼ਾਹ ਦੇ ਰਹੇ ਨੇ? ਕਿਉਂਕਿ ਸੁਸਾਇਟੀਆਂ ਬਹੁਤ ਨੇ, ਜਥੇਬੰਦੀਆਂ ਬਹੁਤ ਨੇ, ਸੋਸ਼ਲ ਵਰਕਿੰਗ ਦਾ ਕੰਮ ਬਹੁਤ ਜ਼ਿਆਦਾ ਹੋ ਰਿਹਾ ਹੈ। ਅਸਲ ਦੇ ਵਿੱਚ ਇਹ ਜਿਹੜੇ ਕੰਮ ਹੋਣੇ ਚਾਹੀਦੇ ਆ ਤਕਰੀਬਨ ਉਸ ਤੋਂ ਤਾਂ ਮੈਂ ਦੇਖਿਆ ਕਿ ਇੱਕ ਹਟ ਕੇ ਤੁਸੀਂ ਕੰਮ ਕਰ ਰਹੇ ਹੋ। ਖੂਨਦਾਨ ਕੈਂਪ ਬਹੁਤ ਜ਼ਿਆਦਾ ਜ਼ਰੂਰੀ, ਜ਼ਰੂਰਤ ਦੀ ਲੋੜ ਹੈਗੀ ਆ, ਬਹੁਤ ਹੋਣੇ ਚਾਹੀਦੇ ਨੇ, ਇਹੋ ਜਿਹੇ ਕੰਮ ਹੋਣੇ ਚਾਹੀਦੇ ਨੇ। ਕਿਹੋ ਜਿਹਾ ਉਤਸ਼ਾਹ ਮਿਲ ਰਿਹਾ?
ਨਹੀਂ ਦੇਖੋ, ਇਹ ਜਿਹੜਾ ਨਾ ਕੰਮ ਆ, ਅਸੀਂ ਵੀ ਮਤਲਬ ਆਪਣੇ ਤੋਂ ਸੀਨੀਅਰ ਸੁਸਾਇਟੀਆਂ ਤੋਂ ਸਿੱਖਿਆ ਵਾ। ਜਿਵੇਂ ਮਨੁੱਖਤਾ ਦੀ ਸੇਵਾ ਮਿੰਟੂ ਵੀਰ ਆ, ਹਨਾ, ਅਸੀਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੋਏ ਆ। ਤੇ ਮਤਲਬ ਇਹ ਸੁਸਾਇਟੀ ਨੂੰ ਮੇਰੇ ਖਿਆਲ 14-15 ਸਾਲ ਹੋ ਗਏ ਚੱਲਦੀ ਨੂੰ, ਤੇ ਮੈਨੂੰ ਚਲੋ 5 ਸਾਲ ਹੋਏ ਆ ਇਸ ਦੇ ਕਾਰਭਾਰ ਦੇਖਦੇ ਨੂੰ, ਤੇ ਮੁੰਡੇ ਨੌਜਵਾਨ ਪਹਿਲਾਂ ਵੀ ਕਰਦੇ ਸੀਗੇ। ਬਾਕੀ ਰਹੀ ਗੱਲ ਕਾਰਜਾਂ ਦੀ, ਸਾਰੀਆਂ ਸੁਸਾਇਟੀਆਂ ਆਪਣੀ ਆਪਣੀ ਬੁੱਧੀ ਅਨੁਸਾਰ ਵਧੀਆ ਕਰਨ ਦੀ ਕੋਸ਼ਿਸ਼ ਕਰਦੀਆਂ ਆ। ਦੇਖੋ, ਜਦੋਂ ਆਪਾਂ ਕੰਮ ਕਰਦੇ ਹਾਂ, ਕਮੀਆਂ ਤਾਂ ਕਾਫੀ ਰਹਿ ਜਾਂਦੀਆਂ, ਹਨਾ, ਫਿਰ ਵੀ ਕੋਸ਼ਿਸ਼ ਹੁੰਦੀ ਹੈ ਵੀ ਸਾਰੀਆਂ ਸੁਸਾਇਟੀਆਂ ਵਧੀਆ ਕਰਨ, ਹਨਾ। ਤੇ ਸਾਡੀ ਵੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀ ਡਿਮਾਂਡ ਸਾਡੇ ਕੋਲ ਆਈ ਆ, ਉਹਨੂੰ ਅਸੀਂ ਇਗਨੋਰ ਨਹੀਂ ਕਰਦੇ। ਹੱਲ ਹੋਣਾ ਬਾਅਦ ਦੀ ਗੱਲ ਆ, ਪਹਿਲਾਂ ਉਸ ਡਿਮਾਂਡ ਨੂੰ ਦੇਖਿਆ ਜਾਂਦਾ, ਉਹ ਪਰਿਵਾਰ ਤੱਕ ਪਹੁੰਚ ਕੀਤੀ ਜਾਂਦੀ ਹੈ ਨਾ, ਉਸ ਪਰਿਵਾਰ ਨੂੰ ਮਿਲਿਆ ਜਾਂਦਾ ਉਹਦੀ ਕੀ ਮੁਸ਼ਕਲ ਆ, ਫਿਰ ਉਹਦੇ ਹਿਸਾਬ ਨਾਲ ਉਹਦਾ ਹੱਲ ਕੀਤਾ ਜਾਂਦਾ ਜੇ ਪਰਿਵਾਰ ਲੋੜਵੰਦ ਹੈਗਾ ਤਾਂ, ਹਨਾ। ਹਾਂਜੀ।
ਗੱਲ ਕਰ ਰਹੇ ਹਾਂ ਅਸੀਂ ਖਾਸ ਚਿਹਰੇ ਤੁਹਾਡੇ ਵਿੱਚ ਵਿਸ਼ੇਸ਼ ਪ੍ਰੋਗਰਾਮ ਦੇ ਰਾਹੀਂ ਸਰਦਾਰ ਸੁਖਜੀਤ ਸਿੰਘ ਡਰੋਲੀ ਜੀ ਨਾਲ, ਔਰ ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਖਾਸ ਚਿਹਰੇ ਤੁਹਾਡੇ ਵਿੱਚ।
ਵਾਹਿਗੁਰੂ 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 ਵਾਹਿਗੁਰੂ।
ਸੋ ਦੁਬਾਰਾ ਤੋਂ ਸਵਾਗਤ ਹੈ ਸਰਦਾਰ ਸੁਖਜੀਤ ਸਿੰਘ ਮਿਨਹਾਸ ਡਰੋਲੀ ਕਲਾਂ ਦਾ, ਪ੍ਰੋਗਰਾਮ ਖਾਸ ਚਿਹਰੇ ਤੁਹਾਡੇ ਵਿੱਚ। ਸਰਦਾਰ ਸਾਹਿਬ, ਬ੍ਰੇਕ ਤੋਂ ਬਾਅਦ ਫਿਰ ਆਪਾਂ ਮਿਲਦੇ ਹਾਂ। ਇਹ ਪੰਜਾਬ ਦੇ ਵਿੱਚ ਨਸ਼ਾ ਘਰ ਘਰ ਦੇ ਵਿੱਚ ਇਹ ਵੜ ਗਿਆ, ਨੌਜਵਾਨੀ ਖਤਮ ਕਰ ਦਿੱਤੀ, ਚਿੱਟੇ ਨੇ ਖਤਮ ਕਰ ਦਿੱਤੀ। ਸੁਸਾਇਟੀ ਵੱਲੋਂ ਨੌਜਵਾਨਾਂ ਨੂੰ ਨਸ਼ੇ ਤੋਂ ਇਹ ਰੋਕਣ ਲਈ ਕੀ ਉਪਾਅ ਕੀਤੇ ਜਾ ਰਹੇ ਆ?
ਦੇਖੋ, ਜਦੋਂ ਆਪਾਂ ਨਾ ਨੌਜਵਾਨਾਂ ਨੂੰ ਇਕੱਠੇ ਕਰਕੇ ਕੰਮ ਕਰਾਉਂਦੇ ਆ, ਜਿਵੇਂ ਬੂਟੇ ਲਗਾਉਣਾ ਹੋਇਆ, ਜਿੱਦਾਂ ਖੂਨਦਾਨ ਕੈਂਪ ਦੇ ਪ੍ਰਬੰਧ ਕਰਨੇ ਹੋਏ, ਤੇ ਮੇਰਾ ਖਿਆਲ ਆ ਵੀ ਨੌਜਵਾਨਾਂ ਦਾ ਉਤਸ਼ਾਹ ਵੱਧਦਾ।
ਕਿਉਂਕਿ ਜਦੋਂ ਆਪਾਂ ਕਿਸੇ ਨੂੰ ਕੰਮ ਲਾਵਾਂਗੇ ਤਾਂ ਹੀ ਉਹਨਾਂ ਦਾ ਉਤਸ਼ਾਹ ਵਧੇਗਾ। ਹੁਣ ਜਿੱਦਾਂ ਲੈਂਟਰ ਸੀਗਾ, ਉੱਥੇ ਬਹੁਤ ਸਾਰੇ ਨੌਜਵਾਨ ਇਕੱਲੇ ਸਾਡੇ ਪਿੰਡ ਦੇ ਨਹੀਂ, ਮਤਲਬ ਆਲੇ ਦੁਆਲੇ ਪਿੰਡਾਂ ਦੇ ਵੀ ਸੇਵਾ ਦੇ ਤੌਰ 'ਤੇ ਆਏ ਸੀ। ਜਦੋਂ ਆਪਾਂ ਸੇਵਾ 'ਚ ਲੱਗਾਂਗੇ ਤਾਂ ਮੇਰਾ ਖਿਆਲ ਨਹੀਂ ਕੋਈ ਨਸ਼ੇ 'ਚ ਪਊਗਾ। ਪਹਿਲਾਂ ਜਿਹੜੇ ਚਲੋ ਪੈ ਚੁੱਕੇ ਆ ਬੱਚੇ, ਹੁਣ ਉਹਨਾਂ ਦਾ ਤਾਂ ਚਲੋ ਹੱਲ ਹੌਲੀ ਹੌਲੀ ਹੋ ਰਿਹਾ ਨਾ, ਪਰ ਗੁਰਦੁਆਰਾ ਸਾਹਿਬ ਦੀ ਇੱਕ ਵੱਡੀ ਪ੍ਰਾਪਤੀ ਆ ਸਾਡੇ ਡਰੋਲੀ ਕਲਾਂ ਵੀ ਮਤਲਬ ਉੱਥੇ ਨੌਜਵਾਨ ਜੁੜੇ ਰਹਿੰਦੇ ਆ, ਸੰਗਰਾਂਦ ਹੋ ਗਈ, ਹੋਰ ਪ੍ਰੋਗਰਾਮ ਹੋ ਗਏ, ਤੇ ਸੇਵਾ ਭਾਵਨਾ ਨਾਲ ਕੰਮ ਕਰਦੇ ਆ ਤੇ ਬੜੀ ਚੜ੍ਹਦੀ ਕਲਾ ਆ। ਕੋਸ਼ਿਸ਼ ਆ ਆਪਾਂ ਨਸ਼ਿਆਂ ਤੋਂ ਦੂਰ ਰਹਿਣਗੇ ਉਹ ਸੇਵਾ ਭਾਵਨਾ ਨਾਲ ਜੁੜ ਕੇ। ਹਾਂਜੀ।
ਤੇ ਆਪਾਂ ਵਿੱਦਿਆ ਦੇ ਲਈ ਵੀ ਕੁਝ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਇਹ ਗੁਰੂ ਸਾਹਿਬ ਦੀ ਬਾਣੀ ਵੀ ਕਹਿੰਦੀ ਹੈ। ਤੇ ਜਿਹੜੀ ਵਿੱਦਿਆ ਸਿੱਖਿਆ ਹੀ ਜਿਹੜੀ ਹੈ ਸਭ ਤੋਂ ਵੱਡੀ ਚੀਜ਼ ਦੇਣ ਹੈ। ਜੇ ਸਾਡੀਆਂ ਪੀੜ੍ਹੀਆਂ ਪੜ੍ਹਨਗੀਆਂ ਤਾਂ ਹੀ ਜੁੜਨਗੀਆਂ, ਤਾਂ ਹੀ ਸੰਘਰਸ਼ ਕਰਨਗੀਆਂ, ਤਾਂ ਹੀ ਆਪਣੇ ਹੱਕਾਂ ਲਈ ਲੜਨਗੀਆਂ। ਤੇ ਸੁਸਾਇਟੀ ਕੋਈ ਵਿੱਦਿਆ ਲਈ ਵੀ ਕੰਮ ਕਰ ਰਹੀ ਹੈ ਆਪਾਂ?
ਹਾਂਜੀ, ਇਹ ਬਹੁਤ ਵਧੀਆ ਸਵਾਲ ਆ ਤੁਹਾਡਾ। ਮੈਂ ਤਾਂ ਖੁਦ ਚਾਹੁੰਦਾ ਵੀ ਮੰਦਰ ਗੁਰਦੁਆਰੇ ਘੱਟ ਬਣਨੇ ਚਾਹੀਦੇ ਨੇ, ਵੱਧ ਤੋਂ ਵੱਧ ਸਕੂਲ ਹੋਣੇ ਚਾਹੀਦੇ ਨੇ, ਕਿਉਂਕਿ ਜੇ ਐਜੂਕੇਸ਼ਨ ਹੋਊਗੀ ਤਾਂ ਆਪਾਂ ਮਤਲਬ ਗਾਹਾਂ ਲੜ ਸਕਦੇ ਹਾਂ, ਕਿਸੇ ਨਾਲ ਗੱਲ ਕਰ ਸਕਦੇ ਹਾਂ, ਹੈ ਨਾ। ਤੇ ਇਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਵੱਡਾ ਸਹਿਯੋਗ ਆ। ਸਾਡੇ ਗੁਰਦੁਆਰਾ ਸਾਹਿਬ ਬਾਬਾ ਮੱਤੀ ਸਾਹਿਬ ਦੇ ਨਾਂ 'ਤੇ 10ਵੀਂ ਤੱਕ ਸਕੂਲ ਆ, ਜਿਹੜਾ ਬਹੁਤ ਵਧੀਆ ਮਤਲਬ ਬੱਚੇ ਗਾਹਾਂ ਪੈਦਾ ਕਰ ਰਿਹਾ ਹੈ ਨਾ ਵਿੱਦਿਆ ਦੇ ਖੇਤਰ 'ਚ। ਤੇ ਸੁਸਾਇਟੀ ਦਾ ਜਿਹੜਾ ਯੋਗਦਾਨ ਹੁੰਦਾ ਆ, ਉਹ ਜੇ ਕਿਸੇ ਦੀ ਫੀਸ ਅੜੀਓ ਆ ਜਾਂ ਕਿਸੇ ਨੂੰ ਫੀਸ ਦੇਣੀ ਆ ਤੇ ਉਹ ਸੁਸਾਇਟੀ ਪੂਰਾ ਯੋਗਦਾਨ ਪਾਉਂਦੀ ਆ। ਪਰ ਕੇਸ ਇਹੀ ਆ ਵੀ ਬੰਦਾ ਲੋੜਵੰਦ ਹੋਣਾ ਚਾਹੀਦਾ ਹੈ ਨਾ। ਉਹਦਾ ਪਹਿਲਾਂ ਵੈਰੀਫਾਈ ਕਰਦੇ ਆ, ਸਾਰਾ ਦੇਖਦੇ ਆ ਵੀ ਉਹਦਾ ਕੀ ਕਾਰਨ ਹੈ, ਕਿਉਂ ਫੀਸ ਦੇਣੀ ਜਾਣੀ ਹੈ ਨਾ। ਤੇ ਇਸ ਕਰਕੇ ਮਤਲਬ ਵਧੀਆ ਕੰਮ ਕਰ ਰਹੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ ਸ਼ਹੀਦ ਬਾਬਾ ਮਤੀ ਸੇਵਾ ਸੁਸਾਇਟੀ ਵੀ। ਹਾਂਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੇਵਾ ਸੁਸਾਇਟੀ ਵਧੀਆ ਕੰਮ ਕਰ ਰਹੀ ਹੈ ਵਿੱਦਿਆ ਦੇ ਖੇਤਰ ਵਿੱਚ, ਤੇ ਤੁਹਾਨੂੰ ਲੱਗਦਾ ਕਿ ਸਰਕਾਰ ਵਿੱਦਿਆ ਦੇਣ ਦੇ ਵਿੱਚ ਜਾਂ ਵਿੱਦਿਆ ਨੂੰ ਫੈਲਾਉਣ ਦੇ ਵਿੱਚ ਜਾਂ ਜਿਹੜੀਆਂ ਘੱਟ ਗਿਣਤੀ ਪਰਿਵਾਰ ਹੈਗੇ ਆ ਉਹਨਾਂ ਨੂੰ ਵਿੱਦਿਆ ਪ੍ਰਫੁੱਲਤ ਕਰਨ ਦੇ ਵਿੱਚ ਅਸਫਲ ਰਹੀ ਹੈ, ਮੰਨਦੇ ਹੋ ਤੁਸੀਂ ਗੱਲ?
ਨਹੀਂ, ਦੇਖੋ, ਮੈਂ ਤਾਂ ਇੱਕ ਗੱਲ ਇਹ ਮੰਨਦਾ ਵੀ ਬੁੱਧੀ ਹਰ ਇੱਕ ਦੀ ਆਪੋ ਆਪਣੀ ਹੈ, ਸਰਕਾਰ ਕੋਈ ਵੀ ਹੋਵੇ ਜਾਂ ਸਾਡੀ ਸੰਸਥਾ ਹੀ ਲਾ ਲਓ। ਹੁਣ ਮੇਰੀ ਬੁੱਧੀ ਅਲੱਗ ਆ, ਸਾਡੇ ਪ੍ਰਧਾਨ ਸਾਹਿਬ ਦੀ ਅਲੱਗ ਆ, ਹੈ ਨਾ। ਤੇ ਹੁਣ ਸਰਕਾਰ ਆਪਣੇ ਪੱਧਰ ਤੇ ਦੇਖੋ, ਕੋਈ ਵੀ ਬੰਦਾ ਇਹ ਕਦੀ ਨਹੀਂ ਚਾਹੁੰਦਾ ਕਿ ਮੈਂ ਨਿਰਾਦਰ ਕਰਾਂ, ਮੈਂ ਘਟਾ ਕਰਾਂ, ਕਿਉਂਕਿ ਜਿਹੜਾ ਵੀ ਬੰਦਾ ਸਰਕਾਰ 'ਚ ਬਣਦਾ ਜਾਂ ਸੁਸਾਇਟੀ 'ਚ ਬਣਦਾ, ਉਹ ਇਹੀ ਚਾਹੁੰਦਾ ਵੀ ਮੈਂ ਵਧੀਆ ਕਰਾਂ। ਤੇ ਉਹ ਕੋਸ਼ਿਸ਼ ਹੈ, ਸਰਕਾਰਾਂ ਵੀ ਆਪਣਾ ਪੂਰਾ ਜ਼ੋਰ ਲਾ ਰਹੀਆਂ ਕਰਨ ਦਾ, ਹੈ ਨਾ। ਅਸਲ 'ਚ ਮਹਿੰਗਾਈ ਵੀ ਇੰਨੀ ਕੁ ਜ਼ਿਆਦਾ ਕਿ ਗਰੀਬ ਲਈ ਤਾਂ ਚਲੋ ਬਹੁਤ ਔਖਾ ਹੋ ਰਿਹਾ ਆ, ਪਰ ਸਰਕਾਰ ਸਕਾਲਰਸ਼ਿਪ ਦੇ ਰਹੀ ਆ, ਹੈ ਨਾ। ਜਿਹੜੀ SC ਸਮਾਜ ਆ ਜਾਂ ਕੁਛ ਵੀ ਗਰੀਬ ਬੱਚੇ ਆ, ਉਹਨਾਂ ਲਈ ਸਕਾਲਰਸ਼ਿਪ ਦੇ ਰਹੀ ਆ, ਪਰ ਉਹ ਜਦੋਂ ਉੱਪਰੋਂ ਤਾਂ ਆ ਜਾਂਦੀ ਆ, ਪਰ ਥੱਲੇ ਜਦੋਂ ਪਹੁੰਚਦੀ ਆ ਉਦੋਂ ਸਰਕਾਰ ਨੂੰ ਮਤਲਬ ਬਹੁਤ ਔਖਾ ਹੋ ਜਾਂਦਾ। ਜਿਹੜਾ ਬੱਚਾ ਆ ਉਹਨੂੰ ਸਕਾਲਰਸ਼ਿਪ ਲੈਣ 'ਚ ਪ੍ਰੋਬਲਮ ਆਉਂਦੀ ਆ, ਉਹਦਾ ਕਾਰਨ ਕੀ ਆ? ਕੁਛ ਕਾਲਜ ਹੇਰਾਫੇਰੀ ਕਰ ਜਾਂਦੇ ਆ ਨਾ। ਮਤਲਬ ਹਰ ਜਗ੍ਹਾ ਚੋਰ ਬਜ਼ਾਰੀ ਤਾਂ ਹੈ, ਪਰ ਹੁਣ ਬਹੁਤ ਔਖਾ ਹੈ ਇਹਨਾਂ ਨੂੰ ਸਾਂਭਣਾ, ਕੰਟਰੋਲ ਕਰਨਾ। ਫੇਰ ਵੀ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਆ।
ਸੰਭਾਲਿਆ ਕਿਵੇਂ ਜਾ ਸਕਦਾ? ਕੰਟਰੋਲ ਕਰਨਾ ਪੈਣਾ ਕਿਉਂਕਿ ਸਮੇਂ ਦੀ ਮੰਗ ਹੈ, ਪਰ ਕਿਵੇਂ ਸੰਭਾਲਿਆ ਜਾ ਸਕਦਾ? ਕੋਈ ਉਪਾਅ ਤੁਸੀਂ ਸੂਝਵਾਨ ਹੋ।
ਨਹੀਂ, ਆਪਾਂ ਤਾਂ ਇਹ ਕਹਿੰਦੇ ਆ, ਦੇਖੋ, ਹਰ ਇੱਕ ਬੰਦੇ ਦੀ ਆਪਣੀ ਇਮਾਨਦਾਰੀ ਆ। ਹੁਣ ਤੁਸੀਂ ਚੈਨਲ ਚਲਾਉਂਦੇ ਆ, ਤੁਹਾਡੀ ਆਪਣੀ ਇਮਾਨਦਾਰੀ ਆ, ਤੁਸੀਂ ਕਿੰਨਾ ਵਧੀਆ ਕਰ ਸਕਦੇ ਆ। ਹਰ ਇੱਕ ਬੰਦੇ ਨੂੰ ਇਹ ਚੀਜ਼ ਚਾਹੀਦੀ ਆ ਕਿ ਮੈਂ ਕਿੰਨਾ ਬੈਸਟ ਦੇ ਸਕਦਾ। ਦੇਖੋ, ਜੇ ਆਪਾਂ ਕਿਸੇ ਤੇ ਥੋਪੀਏ, ਹੁਣ ਮੈਂ ਥੋਪ ਦੇਵਾਂ ਜੀ, ਨਹੀਂ ਜੀ ਸਰਕਾਰ ਇਦਾਂ ਕਰ ਰਹੀ ਹੈ। ਯਾਰ ਸਰਕਾਰ ਨੇ ਤਾਂ ਚੀਜ਼ ਲਾਗੂ ਕਰਤੀ, ਉਹਨੂੰ ਲਾਗੂ ਤਾਂ ਹੁਣ ਥੱਲੇ ਦੇ ਮੁਲਾਜ਼ਮਾਂ ਨੇ ਕਰਨਾ। ਸਰਕਾਰ ਨੇ ਥੋੜੀ ਉੱਪਰੋਂ ਆਉਣਾ ਆ। ਮਤਲਬ ਕੋਈ ਵੀ ਮੰਤਰੀ ਕਾ ਜਿਹੜਾ ਵੀ ਲਾ ਲਓ, ਉਹਨੇ ਥੋੜੀ ਥੱਲੇ ਆ ਕੇ ਕੰਮ ਕਰਨਾ ਆ। ਹੁਣ ਮੰਨ ਲਓ ਮੇਰੇ ਪ੍ਰਧਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਆ ਕੋਈ, ਉਹਨੂੰ ਨਿਭਾਉਣਾ ਤਾਂ ਮੈਂ ਹੀ ਆ ਨਾ। ਮਤਲਬ ਪ੍ਰਧਾਨ ਨੇ ਥੋੜੀ ਆ ਕੇ ਹੁਣ ਉੱਥੇ ਮੇਰੀ ਜਗ੍ਹਾ ਕਰਨਾ ਕੰਮ। ਇਸ ਲਈ ਮੈਂ ਚਾਹੁੰਦਾ ਹਰ ਇੱਕ ਬੰਦਾ ਜ਼ਿੰਮੇਵਾਰ ਬਣੇ, ਚਾਹੇ ਉਹ ਕੂੜਾ ਸਿੱਟਣਾ ਹੀ ਲਾ ਲਓ। ਮਤਲਬ ਹੁਣ ਆਪਾਂ ਜੇ ਰਾਹ 'ਚ ਗੰਦ ਪਿਆ ਤਾਂ ਮਤਲਬ ਆਪਾਂ ਕੂੜਾ ਸਿੱਟਿਆ ਕਿਸੇ ਨੇ ਤਾਂ, ਸਰਕਾਰ ਨੇ ਤਾਂ ਨਹੀਂ ਆ ਕੇ ਸਿੱਟਿਆ।
ਜੀ ਜੀ ਬਿਲਕੁਲ।
ਤੇ ਸਾਨੂੰ ਹਰ ਇੱਕ ਬੰਦੇ ਨੂੰ ਜ਼ਿੰਮੇਵਾਰ ਬਣਨਾ ਪੈਣਾ ਆ ਤਾਂ ਕਿ ਆਪਾਂ ਦੇਸ਼ ਨੂੰ, ਪੰਜਾਬ ਨੂੰ ਜਾਂ ਵਧੀਆ ਬਣਾ ਸਕੀਏ ਨਾ।
ਜੀ ਜੀ।
ਹਾਂਜੀ।
ਮੈਡੀਕਲ ਲਾਈਨ ਦੇ ਵਿੱਚ ਕਾਫੀ ਜਿਹੜਾ ਮਾਨ ਸਰਕਾਰ ਨੇ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਸੁਧਾਰ ਕਰਨ ਦੇ ਵਿੱਚ ਅਸਫਲ ਹੀ ਰਹੀ ਆ। ਕਸੂਰਵਾਰ ਆ ਛੋਟੇ ਅਧਿਕਾਰੀ ਜਾਂ ਫਿਰ ਲਾ ਲਓ ਕਿ ਮੌਕੇ ਤੇ ਅਫਸਰ, ਪਰ ਉਹਨਾਂ ਨੂੰ ਕਿਵੇਂ ਨੱਥ ਪਾਈ ਜਾ ਸਕਦੀ ਹੈ, ਕਿਵੇਂ ਸੁਧਾਰਿਆ ਜਾ ਸਕਦਾ?
ਦੇਖੋ, ਗੱਲ ਤਾਂ ਫਿਰ ਵੀ ਉੱਥੇ ਹੀ ਆ ਕਿ ਆਪਣੇ ਆਪ ਨੂੰ ਇਮਾਨਦਾਰ ਕਰਨਾ ਪੈਣਾ। ਹੁਣ ਦੇਖੋ, ਆਯੁਸ਼ਮਾਨ ਕਾਰਡ ਆ, ਉਹਦੇ ਥਾਂ ਗਰੀਬ ਦਾ ਇਲਾਜ ਹੁੰਦਾ ਆ, ਪਰ ਹੁਣ ਡਾਕਟਰ ਕੀ ਕਰਦੇ ਆ, ਕਾਰਡ ਲੈ ਲੈਂਦੇ ਆ, ਪੈਸੇ ਵੀ ਕੱਟ ਲੈਂਦੇ ਆ ਤੇ ਉਹ ਤੋਂ ਨਗਦ ਵੀ ਲੈ ਲੈਂਦੇ ਆ, ਹਨਾ। ਹੁਣ ਜਿਹੜਾ ਬੰਦਾ ਹਸਪਤਾਲ 'ਚ ਫਸਿਆ ਆ, ਉਹ ਤਾਂ ਐਮਰਜੈਂਸੀ ਪੈਸੇ ਦੇ ਕੇ ਰਾਜੀ ਆ। ਉਹ ਕਹਿੰਦਾ ਵਿਚਾਰਾ ਭਰਾਵਾ ਜ਼ਮੀਨ ਵੇਚਣੀ ਪੈ ਜਾ, ਮੇਰਾ ਬੱਚਾ ਜਾਂ ਕੁਝ ਵੀ ਬਚਣਾ ਚਾਹੀਦਾ। ਪਰ ਸਰਕਾਰ ਦਾ ਤਾਂ ਨਹੀਂ ਉਹ 'ਚ ਕੋਈ ਦੋਸ਼ ਹੈਗਾ।
ਜੀ ਜੀ।
ਮੇਨ ਗੱਲ ਤਾਂ ਉੱਥੇ ਆ ਗਈ ਵੀ ਸਾਨੂੰ ਹਰ ਇੱਕ ਨੂੰ ਇਮਾਨਦਾਰ ਬਣਨਾ ਪੈਣਾ। ਜੇ ਹੁਣ ਮੰਨ ਲਓ ਡਾਕਟਰ ਇਮਾਨਦਾਰ ਹੋਵੇ, ਹੁਣ ਸਰਕਾਰ ਨੇ ਸਕੀਮ ਲਾਗੂ ਕੀਤੀ ਆ, ਜੇ ਡਾਕਟਰ ਉੱਥੇ ਇਮਾਨਦਾਰ ਹੋਊਗਾ ਤਾਂ ਹੀ ਕੰਮ ਚੱਲੂਗਾ। ਹੁਣ ਸਰਕਾਰ ਥੋੜੀ ਉੱਥੇ ਆ ਕੇ ਖੜੀ ਹੋਈ। ਸਰਕਾਰ ਨੇ ਤਾਂ ਭਾਜੀ ਦੇਖੋ ਰੂਲ ਪਾਤਾ ਵੀ ਆਹ ਚੀਜ਼ ਇਦਾਂ ਹੋਣੀ ਚਾਹੀਦੀ ਆ, ਉਹਨੂੰ ਲਾਗੂ ਕਿਹਨੇ ਕਰਨਾ? ਜਿਹੜਾ ਥੱਲੇ ਦੇ ਮੁਲਾਜ਼ਮ ਆ। ਜੇ ਮੁਲਾਜ਼ਮ ਚੋਰ ਨਾ ਹੋਣਗੇ ਤਾਂ ਚਲੋ ਵਧੀਆ ਹੋਊਗਾ। ਪਰ ਗੱਲ ਕੀ ਆ, ਮੁੜ ਕੇ ਗੱਲ ਤਾਂ ਉੱਥੇ ਆਉਂਦੀ ਜਦੋਂ ਮੁਲਾਜ਼ਮ ਆਪਾਂ ਨੌਕਰੀ ਲੈਣੀ ਆ, ਉਦੋਂ ਸਾਨੂੰ ਸਾਲੀ ਵੱਢੀ ਦੇਣੀ ਪੈਂਦੀ ਆ। ਹੁਣ ਮੰਨ ਲਓ ਮੈਂ 10 ਲੱਖ ਰੁਪਈਆ ਲੈ ਕੇ ਨੌਕਰੀ ਲਈ ਆ ਤੇ ਮੈਂ 10 ਲੱਖ ਤਾਂ ਪੂਰਾ ਕਰੂੰਗਾ ਹੀ ਕਿ ਮੈਂ ਛੱਡ ਦੂੰਗਾ? ਫਿਰ ਉਹ ਸਾਰਾ ਗੇੜਾ ਘੁੰਮ ਘੁਮਾ ਕੇ ਫੇਰ ਵੀ ਉਹਦਾ ਸਰਕਾਰ ਤੇ ਪਹੁੰਚ ਹੀ ਜਾਂਦਾ। ਫਿਰ ਸਰਕਾਰ ਨੂੰ ਨੌਕਰੀ ਦੇਣ ਵੇਲੇ ਵੀ ਪਰਸੈਂਟੇਜ ਦੇਖਣੀ ਚਾਹੀਦੀ ਆ, ਹੈ ਨਾ, ਮਤਲਬ ਨੰਬਰਾਂ ਦੀ, ਨਾ ਕਿ ਮਤਲਬ ਵੱਢੀ ਦੇਖਣੀ ਚਾਹੀਦੀ ਆ ਵੀ ਉਹ ਸਾਨੂੰ ਕਿੰਨੇ ਪੈਸੇ ਦਿੰਦਾ। ਤੇ ਚਲੋ ਬਾਕੀ ਬੁੱਧੀ ਹਰ ਇੱਕ ਦੀ ਆਪੋ ਆਪਣੀ ਹੈ, ਜਿੱਦਾਂ ਕੋਈ ਨੂੰ ਚੰਗਾ ਲੱਗਦਾ ਉਦਾਂ ਕਰ ਰਿਹਾ ਹੈ।
ਲੱਗਦਾ ਹੈ ਕਿ ਮਾਨ ਸਰਕਾਰ ਆਉਣ ਦੇ ਨਾਲ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਖਤਮ ਹੋਈ ਹੈ, ਕੁਝ ਘਟੀ ਹੈ? ਖਤਮ ਤਾਂ ਨਹੀਂ ਮੰਨੀ ਜਾ ਸਕਦੀ, ਘਟੀ ਹੈ ਕੁਝ?
ਦੇਖੋ, ਸਾਡਾ ਜਿਹੜਾ ਕੰਮ ਆ ਨਾ, ਉਹ ਸਮਾਜ ਭਲਾਈ ਦਾ ਜਾਂ ਮਤਲਬ ਦੂਜਾ ਆ। ਸਰਕਾਰਾਂ ਕੀ ਕਰ ਰਹੀਆਂ ਸਾਡਾ ਦੇਖਣਾ ਫਰਜ਼ ਆ। ਮਤਲਬ ਵਧੀਆ ਗੱਲ ਆ ਤੁਸੀਂ ਕਹਿ ਰਹੇ ਸਾਨੂੰ, ਪਰ ਮੈਂ ਕਿਸੇ ਨੂੰ ਬਲੇਮ ਨਹੀਂ ਕਰਦਾ। ਦੇਖੋ, ਮੈਂ ਤਾਂ ਫਿਰ ਉਹੀ ਗੱਲ ਭਾਜੀ, ਬੁੱਧੀ ਹਰ ਇੱਕ ਬੰਦੇ ਦੀ ਆਪੋ ਆਪਣੀ ਆ। ਹੁਣ ਮਾਨ ਸਰਕਾਰ ਥੋੜੀ ਚਾਹੂਗੀ ਮੇਰੇ ਤੇ ਕਿਚੜ ਡੁੱਲੇ।
ਜੀ ਜੀ ਜੀ।
ਜੇ ਮਾਨ ਸਰਕਾਰ ਬਣੀ ਆ ਤਾਂ ਕੁਝ ਵਧੀਆ ਕਰਨ ਨੂੰ ਬਣੀ ਆ, ਹਨਾ, ਜੋ ਖੇਤਰ ਚ ਆਈ ਆ। ਚਾਹੇ ਜਿਹੜੀ ਪਹਿਲੀ ਵੀ ਸਰਕਾਰ ਸੀ, ਚਾਹੇ ਬਾਦਲ ਰੱਖ ਲਓ, ਕਾਂਗਰਸ ਰੱਖ ਲਓ, ਉਹ ਵੀ ਮਤਲਬ ਵਧੀਆ ਕਰਨ ਨੂੰ ਬਣੇ ਆ। ਪਰ ਕਈ ਵਾਰੀ ਇਦਾਂ ਹੁੰਦਾ ਵੀ ਆਪਾਂ ਕੰਮ ਕਰਨ ਦੀ ਵਧੀਆ ਕੋਸ਼ਿਸ਼ ਕਰਦੇ, ਨਹੀਂ ਹੁੰਦਾ, ਜਾਂ ਫਿਰ ਥੱਲੇ ਦੀ ਜਿਹੜੀ ਜਨਤਾ ਆ, ਮਤਲਬ ਜਾਂ ਆਮ ਅਧਿਕਾਰੀ ਆ, ਉਹ ਨਹੀਂ ਕਰਦੇ ਜਾਂ ਨਹੀਂ ਕਰਨ ਦਿੰਦੇ, ਹਨਾ। ਤੇ ਇਸ ਕਰਕੇ ਸਰਕਾਰਾਂ ਚਲੋ ਆਪਣੇ ਆਪ ਨੂੰ ਵਧੀਆ ਕਰਦੀਆਂ, ਮੈਂ ਕਿਸੇ ਤੇ ਬਲੇਮ ਨਹੀਂ ਲਾਉਂਦਾ। ਤੇ ਬਾਕੀ ਠੀਕ ਆ, ਮਾਨ ਸਾਹਿਬ ਜਿੱਦਾਂ ਚੱਲ ਰਹੇ ਆ ਵਧੀਆ ਚੱਲ ਰਹੇ ਆ।
ਤੁਸੀਂ ਇੱਕ ਬਹੁਤ ਹੀ ਸੁਲਝੇ ਹੋਏ ਸਮਾਜ ਸੁਧਾਰਕ ਹੋ, ਸਮਾਜ ਸੇਵਾ ਦੇ ਕੰਮ ਕਰ ਰਹੇ ਹੋ, ਇਸ ਕਰਕੇ ਮੇਰਾ ਜਿਹੜੇ ਸਵਾਲ ਤੁਹਾਨੂੰ ਕਰਨੇ ਜ਼ਰੂਰੀ ਸੀ, ਕਿਉਂਕਿ ਉਸੇ ਇਨਸਾਨ ਨੂੰ ਸਵਾਲ ਇੱਦਾਂ ਦੇ ਕੀਤੇ ਜਾਂਦੇ ਆ ਜਿਹੜਾ ਸਮਾਜ ਸੁਧਾਰਕ ਹੋਵੇ, ਤੇ ਤੁਸੀਂ ਇੱਛਾ ਰੱਖਦੇ ਹੋ ਸਮਾਜ ਨੂੰ ਸੁਧਾਰ ਕਰਨ ਦੀ। ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਬਹੁਤ ਵੱਡੀਆਂ ਸੇਵਾਵਾਂ ਚੱਲ ਰਹੀਆਂ ਨੇ, ਸ਼ਹੀਦ ਬਾਬਾ ਗੰਡਾ ਸਿੰਘ ਜੀ ਦੇ ਸਥਾਨ ਦੀ ਸੇਵਾ ਚੱਲ ਰਹੀ ਹੈ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਭਵਿੱਖ ਵਿੱਚ ਤੁਹਾਡੇ ਮੂਹਰੇ ਖੜ੍ਹੀਆਂ ਨੇ, ਤੇ ਕੀ ਅਪੀਲ ਕਰਨੀ ਚਾਹੋਗੇ ਲਾਸਟ ਵਿੱਚ?
ਮੈਂ ਤਾਂ ਇਹੀ ਗੱਲ ਕਰਦਾ ਵੀ ਕੱਲ੍ਹ ਮੇਰੀ ਯੁਵਰਾਜ ਸਿੰਘ ਐਡਵੋਕੇਟ ਜੋ ਸਰਕਾਰੀ ਵਕੀਲ ਆ, ਬਹੁਤ ਵਧੀਆ ਕੰਮ ਕਰ ਰਿਹਾ ਫੀਲਡ 'ਚ। ਮੇਰੀ ਉਹਨਾਂ ਨਾਲ ਵੀ ਇਹੀ ਗੱਲ ਹੋਈ ਸੀ, ਮੈਂ ਕਿਹਾ ਭਾਜੀ ਵੀ ਮਤਲਬ ਸਾਹ ਪਤਾ ਨਹੀਂ ਕਦੋਂ ਮੁੱਕ ਜਾਣੇ ਆ, ਵੀ ਜੇ ਰੱਬ ਨੇ ਸਾਨੂੰ ਪਾਵਰ ਦਿੱਤੀ ਹੈ ਤੇ ਉਹਦੀ ਇੰਨੀ ਕੁ ਧੱਕ ਪਾ ਦਈਏ ਕਿ ਮਤਲਬ ਦੁਨੀਆ ਯਾਦ ਰੱਖੇ ਕਿ ਹਾਂ ਯਾਰ ਕੰਮ ਕੀਤਾ ਸੀ। ਹੁਣ ਮੰਨ ਲਓ ਮੈਂ ਪਿੰਡ ਦਾ ਸਰਪੰਚ ਬਣਿਆ, ਉਹਦਾ ਕੀ ਫਾਇਦਾ ਮੈਂ ਤਾਸ਼ ਖੇਡ ਕੇ 5 ਸਾਲ ਖਰਾਬ ਕਰ ਦੇਵਾਂ। ਮਸੀਂ ਮੌਕਾ ਮਿਲਿਆ ਯਾਰ, ਰੱਬ ਨੇ ਤੁਹਾਨੂੰ ਸਪੈਸ਼ਲ ਤਾਂ ਹੀ ਚੁਣਿਆ ਵਾ ਜੇ ਤੁਹਾਡੇ 'ਚ ਤਾਕਤ ਆ ਕੰਮ ਕਰਨ ਦੀ, ਪਰ ਉਹਨੂੰ ਕਰਨਾ ਤਾਂ ਤੁਸੀਂ ਆ, ਰੱਬ ਨੇ ਤਾਂ ਥੱਲੇ ਨਹੀਂ ਆਉਣਾ ਨਾ। ਇਸ ਕਰਕੇ ਮੈਂ ਹਰ ਇੱਕ ਬੰਦੇ ਨੂੰ ਇਹੀ ਅਪੀਲ ਕਰਦਾ, ਦੇਖੋ ਸਾਰੇ ਹੀ ਵਧੀਆ ਨੇ, ਜੇ ਰੱਬ ਨੇ ਤੁਹਾਨੂੰ ਜਨਮ ਦਿੱਤਾ, ਹੱਥ ਪੈਰ ਚੰਗੇ ਦਿੱਤੇ ਆ, ਤੇ ਆਪਾਂ ਨੂੰ ਮਤਲਬ ਵਧੀਆ ਕਰਕੇ ਦਿੱਤੇ ਆ, ਨਹੀਂ ਤਾਂ ਲੰਗੜੇ ਲੂਲੇ ਕੋਹੜੀ ਬਥੇਰੇ ਤੁਰੇ ਫਿਰਦੇ ਆ। ਪਰ ਜੇ ਤੁਹਾਨੂੰ ਗੁਰੂ ਨੇ ਕਿਰਪਾ ਕੀਤੀ ਆ ਤਾਂ ਉਹਦਾ ਯਾਰ ਸਹੀ ਇਸਤੇਮਾਲ ਕਰੀਏ। ਤੁਸੀਂ ਹਰ ਇੱਕ ਬੰਦਾ, ਇਹ ਜ਼ਰੂਰੀ ਥੋੜ੍ਹੀ ਸੰਸਥਾ ਨੇ ਸਾਰਾ ਕੁਛ ਕਰਨਾ ਆ। ਮੈਂ ਨਹੀਂ ਕਹਿੰਦਾ ਵੀ ਤੁਸੀਂ ਸਾਨੂੰ ਪੈਸੇ ਦਿਓ, ਹੈ ਨਾ। ਤੁਸੀਂ ਇੱਕ ਪਰਿਵਾਰ ਫੜ ਲਓ ਵੀ ਯਾਰ ਮੈਂ ਮਹੀਨੇ ਬਾਅਦ ਇਹਨੂੰ 1500 ਦਾ ਰਾਸ਼ਨ ਦੇਣਾ, ਜ਼ਰੂਰੀ ਨਹੀਂ ਬਾਹਰਲੇ ਪਿੰਡਾਂ 'ਚ ਜਾ ਕੇ ਦੇਣਾ, ਆਪਣੇ ਪਿੰਡ 'ਚ ਦੇ ਦਿਓ, ਹੈ ਨਾ।
ਜੀ ਜੀ ਬਿਲਕੁਲ।
ਜੇ ਸਾਰੇ ਪੈਸੇ, ਅਮੀਰ ਤੋਂ ਅਮੀਰ ਬੰਦਾ ਬੈਠਾ, ਹੈ ਨਾ, ਦਾਨ ਵੀ ਕਰ ਰਿਹਾ, ਪਰ ਉਹ ਕਰ ਕਿੱਥੇ ਰਿਹਾ? ਗੁਰਦੁਆਰੇ ਮੰਦਰਾਂ ਦੀਆਂ ਗੋਲਕਾਂ 'ਚ। ਦੇਖੋ ਹੁਣ ਗੁਰਦੁਆਰਾ ਬਣਾ ਕੇ ਢਾਈ ਜਾਣਾ, ਫੇਰ ਬਣਾਈ ਜਾਣਾ। ਚਲੋ ਸਮੇਂ ਦੀ ਮੰਗ ਜਿਹੜੀ ਚੀਜ਼ ਹੈਗੀ ਆ, ਆਪਣੇ ਇਤਿਹਾਸਕ ਗੁਰਦੁਆਰੇ ਜਿੱਥੇ ਗੁਰੂ ਸਾਹਿਬਾਨ ਆਏ ਆ ਸਾਡੇ ਜਾਂ ਜਿੱਦਾਂ ਵੀ ਹੈ ਨਾ, ਜਿਹੜਾ ਇਤਿਹਾਸ ਨਾਲ ਸੰਬੰਧਿਤ ਆ, ਸਾਨੂੰ ਸਾਂਭਣੇ ਚਾਹੀਦੇ ਆ। ਹੁਣ ਇੱਕ ਇੱਕ ਪਿੰਡ 'ਚ 10-10 ਗੁਰਦੁਆਰੇ ਹੋਣਾ, ਉਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਜੇ 1 ਕਰੋੜ ਰੁਪਈਆ ਵੀ ਇੱਕ ਗੁਰਦੁਆਰੇ 'ਤੇ ਲੱਗਾ ਹੈ ਤਾਂ ਮਤਲਬ 10-10 15-15 ਕਰੋੜ ਰੁਪਈਆ ਇੱਕ ਪਿੰਡ 'ਚ ਲੱਗਾ ਆ। ਜੋ 10-15 ਕਰੋੜ ਰੁਪਈਆ ਸਿਰਫ ਆਪਣੇ ਪਰਿਵਾਰਾਂ ਨੂੰ, ਦੇਖੋ ਹੁਣ ਸਿੱਖੀ ਦਾ ਘਟਾਅ ਕਿਉਂ ਹੋ ਰਿਹਾ? ਸਿੱਖੀ ਦਾ ਘਟਾਅ ਹੋਣ ਦਾ ਮੁੱਖ ਕਾਰਨ ਇਹੀ ਆ ਵੀਰ, ਕਿਉਂਕਿ ਆਪਾਂ ਮੰਦਿਰ ਗੁਰਦੁਆਰੇ ਤਾਂ ਬਣਾਈ ਜਾਂਦੇ ਹਾਂ, ਪਰ ਉਹ 'ਚ ਜਿਹੜਾ ਆਉਂਦਾ ਉਹਨੂੰ ਸਾਂਭਣ ਕੋਈ ਵੀ ਨਹੀਂ। ਹੁਣ ਤੁਸੀਂ ਰਾਗੀ ਸਿੰਘ ਲਾ ਲਓ, ਪਾਠੀ ਸਿੰਘ ਲਾ ਲਓ, ਜੇ ਤੁਸੀਂ ਉਹਨਾਂ ਦੀ ਆਰਥਿਕ ਹਾਲਤ ਦੇਖੋ ਤਾਂ ਬਹੁਤ ਜ਼ਿਆਦਾ ਮਾੜੀ ਆ। ਉੱਪਰੋਂ ਚਿੱਟੇ ਕੱਪੜੇ ਪਾਏ ਸਾਨੂੰ ਦੀਂਹਦੇ ਆ, ਪਰ ਜੇ ਉਹਦੇ ਅੰਦਰ ਜਾਓ, ਉਹਦੇ ਘਰ ਜਾਓ, ਕਦੀ ਕਿਸੇ ਨੇ ਪੁੱਛਿਆ ਵੀ ਹਾਂ ਯਾਰ ਇਹਦੇ ਘਰ ਜਾ ਕੇ ਦੇਖੀਏ ਕਿਹੋ ਜਿਹੇ ਹਾਲਾਤਾਂ 'ਚ ਜੀਂਦਾ ਆ? ਤੇ ਬਹੁਤ ਮੁਸ਼ਕਲ ਆ ਮਤਲਬ ਉਹਨਾਂ ਦਾ ਇਸ ਮਹਿੰਗਾਈ ਦੀ ਜ਼ਿੰਦਗੀ 'ਚ ਸਰਵਾਈਵ ਕਰਨਾ। ਸਾਡਾ ਫਰਜ਼ ਬਣਦਾ ਉਹਨਾਂ ਦੀ ਬਾਂਹ ਫੜੀਏ ਜਿੰਨਾ ਵੀ ਹੋ ਸਕੇ। ਇਹ ਕਦੀ ਇਹ ਨਾ ਥੋਪੋ ਕਿ ਉਹ ਸੰਸਥਾ ਕਰੂਗੀ, ਉਹ ਪ੍ਰਧਾਨ ਆ, ਉਹ ਕਰੂਗਾ। ਯਾਰ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ।
ਬਿਲਕੁਲ ਜੀ।
ਹੁਣ ਗੁਰਦੁਆਰਾ ਸਾਹਿਬ ਆ, ਮੰਨ ਲਓ ਗੁਰਦੁਆਰੇ ਦੇ ਲੰਗਰ ਹਾਲ ਤੋਂ ਬਾਹਰ ਭਾਂਡੇ ਪਏ ਆ, ਅਸੀਂ ਇਹ ਨਾ ਸੋਚੀਏ ਵੀ ਉਹ ਬੰਦਾ ਕਰੂਗਾ ਚੱਕ ਕੇ।
ਸਾਡਾ ਫਰਜ਼ ਬਣਦਾ, ਅਸੀਂ ਦੇਖਿਆ, ਅਸੀਂ ਚੱਕ ਕੇ ਰੱਖ ਦਈਏ, ਹੈ ਨਾ। ਇਸੇ ਤਰ੍ਹਾਂ ਸਮਾਜ ਸੁਧਰਨਾ ਜੇ ਆਪਾਂ ਇੱਕ ਦੂਜੇ ਤੇ ਥੋਪਦੇ ਰਹੇ। ਉਹੀ ਅਕਾਲੀ ਕਾਂਗਰਸ ਨੂੰ ਮਾੜਾ ਕਹੀ ਜਾਂਦੇ, ਕਾਂਗਰਸ ਅਕਾਲੀਆਂ ਨੂੰ ਮਾੜੇ ਕਹੀ ਜਾਂਦੀ ਆ। ਤੇ ਇਸ ਕਰਕੇ ਆਪਾਂ ਆਪਣਾ ਫਰਜ਼ ਸਮਝੀਏ, ਹੈ ਨਾ, ਵੀ ਆਪਾਂ ਕਿੱਦਾਂ ਸਮਾਜ ਨੂੰ ਸੁਧਾਰਨਾ। ਜੇ ਆਪਾਂ ਸੁਧਰਾਂਗੇ ਤਾਂ ਹੀ ਸਮਾਜ ਸੁਧਰੂਗਾ। ਹੁਣ ਜੇ ਮੈਂ ਹੀ ਸ਼ਰਾਬ ਪੀਣਾ, ਮੈਂ ਦੂਜੇ ਨੂੰ ਕਹਾਂ ਨਹੀਂ ਸ਼ਰਾਬ ਨਹੀਂ ਪੀਣੀ, ਇੱਦਾਂ ਥੋੜ੍ਹੀ ਹੋ ਸਕਦਾ ਨਾ। ਤੇ ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਜ਼ਿਆਦਾ ਧੰਨਵਾਦ ਆ ਸਾਰੇ ਪੱਤਰਕਾਰ ਭਾਈਚਾਰੇ ਦਾ। ਮੈਂ ਸੱਚੀਓ ਕਰਜ਼ ਨਹੀਂ ਦੇ ਸਕਦਾ, ਕਿਉਂਕਿ ਜਿੰਨਾ ਕੁ ਇਹਨਾਂ ਨੇ ਮਾਣ ਦਿੱਤਾ, ਮੈਂ ਐਡੀ ਔਕਾਤ ਦਾ ਮਾਲਕ ਹੀ ਨਹੀਂ ਹੈਗਾ ਨਾ। ਤੇ ਅਸੀਂ ਤਾਂ ਐਵੇਂ ਬਹੁਤ ਬਹੁਤ ਮਾੜੇ ਬੰਦੇ ਆ ਨਾ, ਤੇ ਮਹਾਰਾਜ ਨੇ ਬੜੀ ਦਇਆ ਕੀਤੀ ਆ ਵੀ ਅੱਜ ਅਸੀਂ ਤੁਹਾਡੇ ਸਾਹਮਣੇ ਬੈਠੇ ਆ।
ਸੋ ਇਹ ਸੀ ਸਾਡੇ ਵਿੱਚ ਸਰਦਾਰ ਸੁਖਜੀਤ ਸਿੰਘ ਮਿਨਹਾਸ ਡਰੋਲੀ ਕਲਾਂ, ਇਹ ਸ਼ਹੀਦ ਬਾਬਾ ਮਤੀ ਸਾਹਿਬ ਜੀ ਸੇਵਾ ਸੁਸਾਇਟੀ ਆਦਮਪੁਰ ਦੁਆਬਾ ਪੰਜਾਬ ਦੇ ਮੁੱਖ ਸੇਵਾਦਾਰ, ਜਿਹੜੇ ਬਹੁਤ ਹੀ ਸੇਵਾਵਾਂ ਨਿਭਾ ਰਹੇ ਨੇ। ਖੂਨਦਾਨ ਕੈਂਪ, ਰੁੱਖ ਲਗਾਉਣੇ, ਰਾਸ਼ਨ ਦੇਣਾ, ਗਰੀਬ ਪਰਿਵਾਰਾਂ ਨੂੰ ਘਰ ਬਣਾ ਕੇ ਦੇਣੇ, ਹੋਰ ਵੀ ਬਹੁਤ ਸਾਰੀਆਂ ਵਧੀਆ ਸੇਵਾਵਾਂ ਨਿਭਾ ਰਹੇ ਨੇ। ਤੇ ਸਾਡੇ ਚੈਨਲ ਵੱਲੋਂ ਤੁਹਾਨੂੰ ਇੱਕੋ ਹੀ ਅਪੀਲ ਹੈ ਕਿ ਵੱਧ ਤੋਂ ਵੱਧ ਤੁਸੀਂ ਇਸ ਸੁਸਾਇਟੀ ਨੂੰ ਸਹਿਯੋਗ ਦਿਓ ਤਾਂ ਜੋ ਇਹ ਸੇਵਾਵਾਂ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਜਾਰੀ ਰੱਖਣ। ਇਹ ਪ੍ਰੋਗਰਾਮ ਸਾਡਾ ਆਪ ਜੀ ਨੂੰ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਅਗਰ ਜੇ ਕਿਸੇ ਨੇ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਕੋਈ ਹਿੱਸਾ ਲੈਣਾ ਚਾਹੁੰਦਾ ਹੈ ਤੇ ਉਹ ਸਾਡੇ ਸੰਪਰਕ ਨੰਬਰ 81980 69291 ਤੇ ਸੰਪਰਕ ਕਰ ਸਕਦਾ ਹੈ। ਸਾਰੀਆਂ ਸੋਸ਼ਲ ਮੀਡੀਆ ਐਪਸ ਦੇ ਉੱਪਰ ਸਾਡਾ ਚੈਨਲ ਇਹ ਉਪਲਬਧ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।